ਬੜੇ ਚਿਰਾਂ ਤੋਂ ਬਾਅਦ ਸਾਹਿਬ ਮੈਨੂੰ ਥਾਣੇਦਾਰ ਬਣਾਇਆ, ਲੱਡੂ ਵੰਡ ਫੌਜਣੇ ਨੀ, ਫੌਜੀ ਜੰਗ ਜਿੱਤ ਕੇ ਆਇਆ।
ਇੱਕੋ ਹੀ ਦਿਨ ਦਾ ਸਭ ਲੋਕ ਰਾਹ ਤੱਕਦੇ ਹੈਗੇ ਵੀ ਕਦ ਜਾ ਕੇ ਆਪਣੇ ਫੈਮਿਲੀ ਨਾਲ ਵਾਪਸ ਸੈਲੀਬ੍ਰੇਟ ਕਰ ਪਾਉਂਗੇ ਕਦ।
ਬਿਲਕੁਲ,
ਇਸ ਦਿਨ ਦਾ ਹੀ ਸਭ ਤੋਂ ਜ਼ਿਆਦਾ ਇੰਤਜ਼ਾਰ ਰਹਿੰਦਾ।
ਬਾਪ ਵਾਸਤੇ ਇਹ ਤੋਂ ਵੱਡੀ ਗੱਲ ਨਹੀਂ ਹੋ ਸਕਦੀ ਕਿ ਬੇਟਾ ਉਹ ਤੋਂ ਉੱਪਰ ਤੇ ਅਹੁਦੇ ਤੇ ਆਵੇ। ਇਹ ਤਾਂ ਬੜੀ ਖੁਸ਼ੀ ਗੱਲ ਨਹੀਂ, ਇਹ ਸਾਡੇ ਵਾਸਤੇ ਵੀ, ਸਾਡੇ ਸਾਰੇ ਪੰਜਾਬ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ।
ਬਹੁਤ ਵੱਡੀ ਗੱਲ ਹੈ। ਬੜੇ ਚਿਰਾਂ ਤੋਂ ਬਾਅਦ ਸਾਹਿਬ ਮੈਨੂੰ ਥਾਣੇਦਾਰ ਬਣਾਇਆ, ਲੱਡੂ ਵੰਡ ਫੌਜਣੇ ਨੀ, ਫੌਜੀ ਜੰਗ ਜਿੱਤ ਕੇ ਆਇਆ। ਪਰ ਅੱਜ ਜਿਸ ਨੌਜਵਾਨ ਦੀ ਗੱਲ ਕਰਾਂਗੇ, ਉੱਥੇ ਅਸੀਂ ਗੱਲ ਥਾਣੇਦਾਰ ਤੋਂ ਵੀ ਉੱਪਰ ਕਰਾਂਗੇ, ਕਿਉਂਕਿ ਅੱਜ ਅਸੀਂ ਲਾਲਪੁਰ ਪਿੰਡ ਦੇ ਵਿੱਚ ਖੜੇ ਹਾਂ। ਜ਼ਿਲ੍ਹਾ ਰੋਪੜ, ਬਲਾਕ nurpur bedi ਦਾ ਪਿੰਡ ਲਾਲਪੁਰ, ਜਿੱਥੇ ਦਾ ਮੁੰਡਾ ਜਿਹਦਾ ਨਾਮ vishesh vaid ਹੈ ਤੇ ਦੇਵਰਾਜ ਜੀ ਦਾ ਉਹ ਪੋਤਰਾ ਹੈ, ਸ਼ਿਵ ਕੁਮਾਰ ਜੀ ਦਾ ਬੇਟਾ ਹੈ, ਜਿਸ ਪਰਿਵਾਰ ਨੂੰ ਆੜਤ ਦੇ ਨਾਂ ਤੇ ਜਾਣਿਆ ਜਾਂਦਾ, ਪੂਰਾ ਇਲਾਕਾ ਜਿਹੜਾ ਹੈ ਉਹਨਾਂ ਨੂੰ ਲਾਲਪੁਰ ਵਾਲੇ, ਆੜਤ ਵਾਲੇ, ਲਾਲਪੁਰ ਵਾਲੇ ਕਹਿੰਦੇ ਹੈ। ਤੇ ਅੱਜ ਉਹਨਾਂ ਦਾ ਪੋਤਰਾ ਦੇਵਰਾਜ, ਜਿਹੜੇ ਲਾਲਪੁਰੀਏ ਆੜਤ ਵਾਲੇ ਹੈ, ਉਹਨਾਂ ਦਾ ਬੇਟਾ ਅੱਜ lieutenant ਬਣ ਕੇ ਪਿੰਡ ਦੇ ਵਿੱਚ ਪੁੱਜਿਆ। ਤੇ ਅੱਜ ਦੋਸਤੋ ਪਿੰਡ ਵਾਸੀਆਂ ਨੂੰ ਤੇ ਖਾਸ ਤੌਰ ਤੇ vishesh vaid ਦੇ ਪਰਿਵਾਰ ਨੂੰ ਗੋਡੇ ਗੋਡੇ ਚਾਅ ਹੈ ਤੇ ਅੱਜ ਸਵਾਗਤ ਹੈ ਜਿਹੜਾ ਉਹ vishesh vaid ਦਾ ਜਿਹੜਾ ਹੈ ਉਹ ਕੀਤਾ ਜਾਣਾ ਹੈ। ਤੁਹਾਨੂੰ ਆਓ ਦਿਖਾਉਂਦੇ ਹਾਂ ਅੱਜ ਦੀਆਂ ਤਸਵੀਰਾਂ, ਇਹ ਸ਼ਾਨਦਾਰ ਤਸਵੀਰਾਂ। ਵਧੀਆ ਹੋ ਗਿਆ। vishesh vaid ਦਾ ਸਨਮਾਨ ਜਿੱਥੇ ਹਾਰਾਂ ਦੇ ਨਾਲ ਸਤਿਕਾਰ ਕੀਤਾ ਜਾ ਰਿਹਾ, ਇਹ ਦੇਖ ਸਕਦੇ ਹੋ ਨਾਲ ਉਹਨਾਂ ਦੇ ਦਾਦਾ ਜੀ ਦੇਵਰਾਜ ਜੀ, ਜਿਨ੍ਹਾਂ ਦੇ ਸਿਰ ਤੇ lieutenant ਵਾਲੀ ਟੋਪੀ ਸਜਾਈ ਹੋਈ ਹੈ। ਇੱਕ ਮਾਣ ਹੁੰਦਾ, ਫਕਰ ਹੁੰਦਾ ਹੈ ਪਰਿਵਾਰ ਨੂੰ। ਤੇ ਅੱਜ ਦਾਦਾ ਜੀ ਨੂੰ ਵੀ ਗੋਡੇ ਗੋਡੇ ਚਾਅ ਹੈ, ਕਿਉਂਕਿ ਉਹਨਾਂ ਦਾ ਪੋਤਰਾ lieutenant ਬਣ ਕੇ ਅੱਜ ਪਿੰਡ ਦੇ ਵਿੱਚ ਪੁੱਜਿਆ, ਲਾਲਪੁਰ ਦੇ ਵਿੱਚ ਉਹਨਾਂ ਦੇ ਗ੍ਰਹਿ ਦੇ ਵਿੱਚ ਪੁੱਜਿਆ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੰਡ ਲਾਲਪੁਰ ਦੇ ਵਿੱਚ vishesh vaid ਇਸ ਨੌਜਵਾਨ ਦਾ ਨਾਮ ਹੈ, ਜਿਨੇ ਇਲਾਕਾ nurpur bedi ਦੇ ਨਾਲ ਨਾਲ ਜ਼ਿਲ੍ਹਾ ਰੋਪੜ ਦਾ ਨਾਮ ਹੈ ਜਿਹੜਾ ਉਹ ਚਮਕਾਇਆ। ਸਾਨੂੰ ਫਕਰ ਹੈ, ਸਾਨੂੰ ਮਾਣ ਹੈ ਕਿ ਇਲਾਕਾ nurpur bedi ਦੇ ਵਿੱਚ ਵੱਡੇ ਵੱਡੇ ਅਹੁਦੇ ਆ ਜਿਹੜੇ ਉਹ ਦਹਾਕਿਆਂ ਤੋਂ ਜਿਹੜੇ ਹੈ ਨੌਜਵਾਨ ਹੈ ਉਹਨਾਂ ਨੂੰ ਹਾਸਲ ਹੋਏ ਹੈ। ਇਹ ਮਾਣ ਮੱਤਾ ਦਿਨ ਅੱਜ ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਇਹ ਦੇਖਿਆ ਜਾ ਸਕਦਾ ਤੁਸੀਂ ਨਾਲ ਸਾਕ ਸੰਬੰਧੀ ਪਰਿਵਾਰ ਹੈ ਜਿਹੜਾ ਉਹ ਨੱਚ ਕੇ ਇਸ ਖੁਸ਼ੀ ਦਾ ਇਜ਼ਹਾਰ ਕਰ ਰਿਹਾ ਹੈ। ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ। vishesh vaid ਦਾ ਜਿਹੜਾ ਹੈ ਉਹ welcome ਹਾਰ ਪਾ ਕੇ ਤੇ ਨਾਲ ਫੁੱਲਾਂ ਦੇ ਹਾਰ, ਨੋਟਾਂ ਦੇ ਹਾਰ ਪਾ ਕੇ vishesh vaid ਦਾ ਸਨਮਾਨ ਹੈ ਜਿਹੜਾ ਉਹ ਕੀਤਾ ਗਿਆ। ਇਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਅੱਜ ਦੀਆਂ। ਇਹ ਪਿੰਡ lalpura ਜਿਹੜਾ ਹੈ ikval singh lalpura ਦੇ ਨਾਮ ਦੇ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਪਿੰਡ ਜਾਣਿਆ ਜਾਂਦਾ ਹੈ, ਜਿੱਥੇ ਅੱਜ ਇਹ ਨੌਜਵਾਨ ਜਿਸ ਪਿੰਡ ਦਾ lieutenant ਭਰਤੀ ਹੋਇਆ ਫੌਜ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਨਾਲ ਨਾਲ ਇਹ ਤਸਵੀਰਾਂ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਸਾਰੇ ਪਿੱਛੇ ਨੂੰ ਕਾਕਾ, ਸਰਦਾਰ ਨੂੰ ਮਾੜਾ ਪਿੱਛੇ ਨੂੰ ਕਰਿਓ। ਮੇਰੇ ਨਾਲ ਵਿਸ਼ੇਸ਼ ਜੀ ਨਾਲ ਖੜੇ ਅੱਜ, ਵੈਸੇ ਵੀ ਅੱਜ ਦੇ ਦਿਨ ਵਾਸਤੇ ਉਹ ਵਿਸ਼ੇਸ਼ ਨੇ। ਤੇ ਵਿਸ਼ੇਸ਼ ਜੀ, ਇਹ ਬਹੁਤ ਵੱਡੀ ਗੱਲ ਹੈ ਖਾਸ ਤੌਰ ਤੇ ਸਾਡੇ ਇਲਾਕੇ ਦੇ ਲਈ ਤੇ ਤੁਹਾਡੇ ਲਈ ਵੀ, ਇੱਕ lieutenant ਦਾ ਅਹੁਦਾ ਜਿਹੜਾ ਅਚੀਵ ਕਰਨਾ। ਇਹਦੇ ਬਾਰੇ ਦੱਸਿਓ, ਕਿਉਂਕਿ ਕਿੰਨਾ ਕੁ ਤੁਹਾਨੂੰ ਜਿਹੜਾ ਸੀਡੀਐਸ ਦਾ ਟੈਸਟ ਵੀ ਹੁੰਦਾ, ਕਿੰਨਾ ਕੁ ਹਾਰਡ ਲੱਗਿਆ, ਠੀਕ ਲੱਗਿਆ, ਕੋਈ ਜਾਣਕਾਰੀ ਦਿਓ ਦਰਸ਼ਕਾਂ ਨੂੰ।
ਜੀ, ਪਹਿਲਾਂ ਤਾਂ ਬਹੁਤ ਧੰਨਵਾਦ ਤੁਹਾਡਾ ਇਹ ਪ੍ਰਸ਼ਨ ਮੇਰੇ ਸਾਹਮਣੇ ਪੁੱਟ ਅਪ ਕਰਨ ਲਈ। ਬਾਕੀ ਮੇਰਾ ਇਹੀ ਕਹਿਣਾ ਹੈ, ਅਹ, ਆਪਣਾ ਸੀਡੀਐਸ ਦਾ ਐਗਜ਼ਾਮ ਹੁੰਦਾ, ਮਲਟੀਪਲ ਐਂਟਰੀਜ਼ ਹੈ, ਸਿਰਫ ਇੱਕ ਤਰੀਕਾ ਨਹੀਂ ਹੈ ਫੌਜ 'ਚ ਆਉਣ ਲਈ।
ਜੀ।
ਤੁਹਾਡੇ ਕੋਲ N D A right after your twelfth, you have your C D S, your N C C entries, ਆਪਣਾ ਟੈਕਨੀਕਲ ਐਂਟਰੀਜ਼ ਹੁੰਦੀਆਂ ਹੈਗੀਆਂ, ਟੀਈਸ ਐਂਟਰੀਜ਼ ਹੁੰਦੀ, ਜੱਜ ਐਡਵੋਕੇਟ ਜਨਰਲ ਦੀ ਐਂਟਰੀਜ਼ ਹੁੰਦੀ।
ਜੀ।
ਇੱਕ ਮਾਧਿਅਮ ਨਹੀਂ ਹੈ, ਮਲਟੀਪਲ ਵੇਜ਼ ਹੈ ਫੌਜ 'ਚ ਆਉਣ ਲਈ।
ਹੂੰ
The only thing required is dedication.
ਹੂੰ
If you are dedicated enough, ਤੁਸੀਂ ਕਿਤੇ ਤੇ ਵੀ ਪੁੱਜ ਸਕਦੇ ਆ। It is not a tough job.
ਤੇ ਅੱਜ ਨਾਲ vishesh vaid ਜੀ ਦੇ ਨਾਲ ਖੜੇ ਆ। ਇੰਟਰਵਿਊ ਹੈ ਨਾ ਜਿਹੜੀ ਇਹਨਾਂ ਦੀ, ਜਿਹੜੀ ਹੈ lieutenant ਕਿਵੇਂ ਬਣਿਆ ਜਾਂਦਾ, ਉਹ ਅਸੀਂ ਕਿਸੇ ਦਿਨ ਫੇਰ ਰੱਖਾਂਗੇ। ਤੇ ਵਿਸ਼ੇਸ਼ ਜੀ, ਅੱਜ ਦਾ ਦਿਨ ਹੈ ਜਿਹੜਾ ਉਹ ਪਰਿਵਾਰ ਦੇ ਨਾਲ ਕਿਦਾਂ ਦਾ ਫੀਲ ਹੋ ਰਿਹਾ? ਸਭ ਤੋਂ ਵੱਡਾ ਸਵਾਲ ਇਹੀ ਹੁੰਦਾ ਹੈ, ਇਹਦੇ ਬਾਰੇ ਦੱਸਿਓ ਜਰਾ ਖੁੱਲ੍ਹ ਕੇ।
ਜੀ, ਫਰੋਮ the ਡੇ ਜਿਸ ਦਿਨ ਤੋਂ ਮਤਲਬ ਮੇਰੀ ਟ੍ਰੇਨਿੰਗ ਵਗੈਰਾ ਸ਼ੁਰੂ ਹੋਣੇ ਵਾਲੀ ਸੀਗੀ, ਇੱਕੋ ਹੀ ਦਿਨ ਦਾ ਸਭ ਲੋਕ ਰਾਹ ਤੱਕਦੇ ਹੈਗੇ ਵੀ ਕਦ ਜਾ ਕੇ ਆਪਣੇ ਫੈਮਿਲੀ ਨਾਲ ਵਾਪਸ ਸੈਲੀਬ੍ਰੇਟ ਕਰ ਪਾਉਂਗੇ ਕਦ।
ਜੀ, ਬਿਲਕੁਲ,
ਇਸ ਦਿਨ ਦਾ ਹੀ ਸਭ ਤੋਂ ਜ਼ਿਆਦਾ ਇੰਤਜ਼ਾਰ ਰਹਿੰਦਾ।
ਹਾਂ, ਠੀਕ ਹੈ ਜੀ। ਨਾਲ ਦੇਖੋ vishesh vaid ਜੀ ਦੇ ਨਾਲ ਮਾਤਾ ਹੈ। ਮਾਤਾ ਜੀ ਦੇਖੋ, ਕਈ ਵਾਰ ਨਾ ਜਿਹੜਾ ਇਹ ਮਾਹੌਲ ਹੁੰਦਾ ਹੈ, ਖੁਸ਼ੀ ਵਾਲਾ ਮਾਹੌਲ ਹੁੰਦਾ, ਇੱਕ ਪੁੱਤ ਐਡੇ ਬੜੇ ਅਹੁਦੇ ਤੇ ਪੁੱਜਿਆ ਤੇ ਕਈ ਵਾਰ ਨਾ ਇਹ ਹੁੰਦਾ ਮਾਵਾਂ ਦੀਆਂ ਅੱਖਾਂ ਵੀ ਕਈ ਵਾਰ ਏਦਾਂ ਹੁੰਦਾ ਵੀ ਕਿਉਂਕਿ ਅੱਜ ਖੁਸ਼ੀ ਦਾ ਦਿਨ ਬਹੁਤ ਹੈ ਕਿ ਭਾਵੁਕ ਵਾਲਾ ਮਾਹੌਲ ਵੀ ਹੋ ਜਾਂਦਾ। ਅੱਜ ਕਿੰਨੇ ਦੇਖੋ ਕਿੰਨੇ ਰਿਸ਼ਤੇਦਾਰ ਆਏ ਹੋਏ ਹੈ। ਅੱਜ ਇਹ ਬਹੁਤ ਵੱਡੀ ਅਚੀਵਮੈਂਟ ਹੈ ਇੱਕ ਤੁਹਾਡੇ ਲਈ ਖਾਸ ਤੌਰ ਤੇ, ਕਿਉਂਕਿ ਮਾਤਾ ਦੀ ਨੋ ਡਾਊਟ ਬਾਪ ਦੀ ਵੀ ਆਪਣੀ ਜਗ੍ਹਾ, ਜਿਹੜਾ ਇੱਕ ਬਾਪ ਦਾ ਵੀ ਰੁਤਬਾ ਹੈ, ਇੱਕ ਬਾਪ ਦੀ ਵੀ ਅਹਿਮ ਜਗ੍ਹਾ ਹੁੰਦੀ ਹੈ, ਪਰ ਜਿਹੜਾ ਕੰਮ ਇੱਕ ਮਾਂ ਦਾ ਹੁੰਦਾ ਬੱਚੇ ਨੂੰ ਸਾਂਭਣਾ, ਉਹ ਵੀ ਬਹੁਤ ਬੜਾ ਹੁੰਦਾ। ਅੱਜ ਦਾ ਦਿਨ ਮਾਂ ਨੂੰ ਕਿਸ ਤਰ੍ਹਾਂ ਲੱਗ ਰਿਹਾ?
ਮੈਂ ਬਹੁਤ ਹੀ ਸਪੈਸ਼ਲ ਫੀਲ ਕਰ ਰਹੀ ਹਾਂ ਔਰ ਸਾਰਿਆਂ ਦਾ ਬਹੁਤ ਬਹੁਤ thank you ਇੰਨਾ ਅੱਛਾ ਵਾਰਮ welcome ਕਰਨ ਵਾਸਤੇ।
ਜੀ।
ਮੈਂ ਬਹੁਤ ਹੀ ਖੁਸ਼ ਹਾਂ ਔਰ ਸਭ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ।
ਹਾਂ, ਨਾਲ ਸ਼ਿਵ ਕੁਮਾਰ ਜੀ, ਜੇ ਮੈਂ ਗਲਤ ਨਾ ਹੋਵਾਂ ਤਾਂ ਸੂਬੇਦਾਰ ਮੇਜਰ, ਠੀਕ ਹੈ ਜੀ? ਬਿਲਕੁਲ, ਕਿਉਂਕਿ ਆਪ ਫੌਜ ਦੇ ਵਿੱਚ ਹੈ, ਨਾਲ vishesh vaid ਜੀ ਦੇ ਫਾਦਰ ਸਾਹਿਬ। ਅੱਜ ਕਿਵੇਂ ਲੱਗ ਰਿਹਾ ਸ਼ਿਵ ਕੁਮਾਰ ਜੀ?
ਆਪਣੇ ਪਰਿਵਾਰ ਨਾਲ। ਦੇਖੋ, ਮੈਂ ਇੱਕ ਸਿਪਾਹੀ ਤੋਂ ਭਰਤੀ ਹੋ ਕੇ ਸੂਬੇਦਾਰ ਮੇਜਰ ਤੱਕ ਗਿਆ ਹੈ।
ਜੀ,
ਬਾਪ ਵਾਸਤੇ ਇਹ ਤੋਂ ਵੱਡੀ ਗੱਲ ਨਹੀਂ ਹੋ ਸਕਦੀ ਕਿ ਬੇਟਾ ਉਹ ਤੋਂ ਉੱਪਰ ਦੇ ਅਹੁਦੇ ਤੇ ਆਵੇ। ਇਹ ਤਾਂ ਬੜੀ ਖੁਸ਼ੀ ਗੱਲ ਨਹੀਂ, ਇਹ ਸਾਡੇ ਵਾਸਤੇ ਵੀ, ਸਾਡੇ ਸਾਰੇ ਪਰਿਵਾਰ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ।
ਬਹੁਤ ਵੱਡੀ ਗੱਲ ਹੈ। ਹਾਂ, ਹੂੰ
ਅੱਜ ਤੱਕ ਸਾਡੇ ਪਿੰਡ ਵਿੱਚ ਕੋਈ ਵੀ lieutenant ਨਹੀਂ ਬਣਿਆ, ਸਿਪਾਹੀ ਤੋਂ ਭਰਤੀ ਹੋ ਕੇ ਜ਼ਰੂਰ ਉੱਪਰ ਦੇ ਰੈਂਕ ਕਰ ਗਏ।
ਹੂੰ
ਇਸ ਕਰਕੇ ਸਾਡੇ ਘਰਦਿਆਂ ਵਾਸਤੇ, ਸਾਡੇ ਪਰਿਵਾਰ, ਸਾਡੇ ਸਾਰੇ ਰਿਸ਼ਤੇਦਾਰਾਂ, ਸਾਡੇ ਪਿੰਡ ਵਾਸਤੇ ਵੀ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਪਿੰਡ 'ਚੋਂ ਇੱਕ lieutenant ਹੋਇਆ।
ਜੀ,
ਤੇ ਇਹਨੂੰ ਦੇਖ ਕੇ ਮੈਨੂੰ ਲੱਗਦਾ ਕਿ ਸਾਰੇ ਬੱਚਿਆਂ ਨੂੰ ਵੀ ਹੋਰ ਮੋਟੀਵੇਸ਼ਨ ਮਿਲੇਗਾ ਕਿ ਜਦੋਂ ਸਾਡਾ ਵੱਡਾ ਭਰਾ ਬਣ ਸਕਦਾ, ਅਸੀਂ ਵੀ ਬਣ ਸਕਦੇ ਹਾਂ।
ਇੱਕ ਮੈਨੂੰ ਇਹ ਦੱਸਿਓ ਵੀ ਇਹਦੇ ਪਿੱਛੇ ਕਿੰਨੀ ਕੁ ਸੱਚਾਈ ਹੈ। ਪਤਾ ਲੱਗਿਆ ਕਿ ਇਸ ਅਹੁਦੇ ਵਾਸਤੇ ਤੁਹਾਡੇ ਦਿਲ ਦੇ ਵਿੱਚ ਆਪਣੇ ਵੀ ਤਮੰਨਾ ਸੀ ਮੈਂ ਇਸ ਅਹੁਦੇ ਬਾਰੇ ਪੁੱਛਣਾ, ਮੈਨੂੰ ਪਤਾ ਲੱਗੀ ਹੈ ਗੱਲ, ਇਹਦੇ ਬਾਰੇ ਕਿੰਨਾ ਕੁ ਸੱਚ ਹੈ?
ਦੇਖੋ ਜੀ, ਮੈਂ ਵੀ ਬਹੁਤ ਕੋਸ਼ਿਸ਼ ਕੀਤੀ ਹੈ, ਭਰਤੀ ਹੋ ਕੇ ਗਿਆ ਸੀਗਾ, ਐਨਡੀਏ ਦਾ ਐਗਜ਼ਾਮ ਦਿੱਤਾ ਸੀਗਾ, ਬਟ ਇੰਨਾ ਇਹ ਮੁਸ਼ਕਿਲ ਵੀ ਨਹੀਂ, ਇੰਨਾ ਆਸਾਨ ਵੀ ਨਹੀਂ ਹੈ।
ਹਾਂ ਜੀ, ਹਾਂ ਜੀ ਜੀ,
ਇਹਦੇ ਵਾਸਤੇ ਡੈਡੀਕੇਸ਼ਨ ਚਾਹੀਦੀ, ਸ਼ੁਰੂ ਤੋਂ ਮਾਈਂਡ ਸੈਟਅਪ ਬਣਾਉਣਾ ਪੈਂਦਾ ਹੈ ਕਿ ਜੇਕਰ ਤੁਸੀਂ ਅਫਸਰ ਬਣਨਾ, ਉਸ ਹਿਸਾਬ ਨਾਲ ਸੋਚ ਬਣਾਉਣੀ ਪੈਂਦੀ ਹੈ ਤੇ ਬੱਚੇ ਨੂੰ ਬਚਪਨ ਤੋਂ ਲੈ ਕੇ ਉੱਪਰ ਵੱਡਾ ਹੋਣ ਤੱਕ ਉਸ ਹਿਸਾਬ ਨਾਲ ਲੈ ਕੇ ਜਾਣਾ ਪੈਂਦਾ, ਉਸ ਹਿਸਾਬ ਨਾਲ ਤਿਆਰੀ ਕਰਵਾਉਣੀ ਪੈਂਦੀ ਹੈ।
ਹੂੰ ਕਹਿਣ ਦਾ ਮਤਲਬ ਜਿਹੜੀ ਕਮੀ ਛੋਟੀ ਜੀ ਬਾਪ ਨੂੰ ਆਪਣੇ ਚ ਮਹਿਸੂਸ ਹੋਈ ਆ, ਉਹ ਚੱਕਤੀ।
ਉਹ ਬੇਟੇ ਨੇ ਮੇਰੀ ਪੂਰੀ ਕਰ।
ਹਾਂ, ਜ਼ੋਰਦਾਰ ਤਾੜੀਆਂ ਮਾਰ ਦਿਓ ਖੁੱਲ੍ਹ ਕੇ। ਅੱਜ ਦਾ ਬੜਾ ਫਖਰ ਹੈ, sachpunjabdatv ਦੀ ਤਰਫੋਂ ਅਸੀਂ ਵੀ ਮੁਬਾਰਕਬਾਦ ਦਿੰਦੇ ਹਾਂ ਪੂਰੇ ਪਰਿਵਾਰ ਨੂੰ। ਤੇ ਅਗਲੀ ਜਿਹੜੀ ਹੈ lieutenant ਕਿਵੇਂ ਬਣਿਆ ਜਾਂਦਾ, ਕਿਹੜਾ ਟੈਸਟ ਦਿੱਤਾ ਜਾਂਦਾ, ਉਹ ਤੋਂ ਬਾਅਦ ਕਿਹੜੇ ਕਿਹੜੇ ਟੈਸਟ ਹੁੰਦੇ ਆ, ਇਹਦੇ ਬਾਰੇ ਪੈਂਡਿੰਗ ਰਹੀ ਅੱਗੇ ਜਿਹੜੀ ਹੈ vishesh vaid ਜੀ ਦੇ ਨਾਲ ਇੰਟਰਵਿਊ ਜਿਹੜੀ ਅਗਲੀ ਜਲਦ ਕਰਾਂਗੇ। ਤੋਂ ਦੇਖਦੇ ਰਹੋ ਇਸੇ ਤਰ੍ਹਾਂ sachpunjabdatv। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।